ਜੀਵਨ ਸਫਲ ਤਾ ਕਾ ਸੰਗ ਜਾ ਕੈ ਮਨ ਲਾਗਾ ਹਰ ਰੰਗ। ਕੋਈ ਗੱਲ ਜਿਹੜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੀ ਬਾਣੀ 'ਚ ਕੀਤੀ ਹੈ, ਹਰ ਗੱਲ ਨੂੰ ਉਹਨਾਂ ਨੇ ਉਸ ਵਾਹਿਗੁਰੂ ਦੇ ਨਾਲ ਜੋੜਿਆ ਜਿਹਨੇ ਸਾਨੂੰ ਜੀਵਨ ਦਿੱਤਾ। ਸੋ ਆਓ, ਸਾਡੇ ਕੋਲ ਇੱਕ ਘੰਟਾ ਹੈਗਾ, ਪੰਜ ਮਿੰਟ ਆਪਾਂ ਲਾ ਚੁੱਕੇ ਹਾਂ। ਅਸੀਂ ਸਮੇਂ ਵਿੱਚ ਰਹਿੰਦੇ ਹੋਏ ਅਸੀਂ ਅੱਜ ਤੁਹਾਨੂੰ ਅਲੱਗ-ਅਲੱਗ ਵਿਸ਼ਿਆਂ ਤੇ ਬੁਲਾਰੇ ਤੁਹਾਡੇ ਕੋਲ ਸੇਵਾਦਾਰ ਤੁਹਾਡੇ ਕੋਲ ਆ ਕੇ ਤੁਹਾਨੂੰ ਦੱਸ ਰਹੇ ਨੇ ਅਲੱਗ-ਅਲੱਗ ਵਿਸ਼ਿਆਂ ਤੇ। ਅੱਜ ਜਿਹੜਾ ਵਿਸ਼ਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਹ ਵਿਸ਼ਾ ਹੈ ਤੁਹਾਡੀ ਪੜ੍ਹਾਈ ਬਾਰੇ, ਤੁਹਾਡੀ ਐਜੂਕੇਸ਼ਨ ਬਾਰੇ। ਜਿਹੜਾ ਅਸੀਂ ਸਫਲ ਜੀਵਨ ਦੀ ਗੱਲ ਕੀਤੀ ਹੈ, ਸਫਲ ਜੀਵਨ ਤੇ ਇੱਕ ਅਕਾਰਥ ਜੀਵਨ, ਦੋ ਤਰ੍ਹਾਂ ਦੇ ਜੀਵਨ ਹੁੰਦੇ ਨੇ। ਇੱਕ ਗੁਰਸਿੱਖ ਬੱਚੇ ਦਾ ਸਫਲ ਜੀਵਨ ਕਿਵੇਂ ਬਣੇਗਾ, ਕਿਹੜੇ ਕਿਹੜੇ ਗੱਲਾਂ ਕਰਨੀਆਂ ਪੈਣਗੀਆਂ, ਕਿਹੜੇ ਕਿਹੜੇ ਉਹਨੂੰ ਜੀਵਨ ਦੇ ਵਿੱਚ ਮਾਰਗ ਤੇ ਤੁਰਨਾ ਪਏਗਾ, ਉਹ ਸਾਨੂੰ ਅੱਜ ਦੇ ਲੈਕਚਰ ਵਿੱਚੋਂ ਪਤਾ ਲੱਗੇਗਾ। ਅਸੀਂ ਤੁਹਾਡਾ ਫਿਰ ਦੱਸ ਦਈਏ, ਵਿਸ਼ਾ ਲੈ ਰਹੇ ਹਾਂ ਤੁਹਾਡੀ ਐਜੂਕੇਸ਼ਨ ਬਾਰੇ। ਸਭ ਤੋਂ ਪਹਿਲਾਂ ਜੀ ਇੱਕ ਪੈਂਫਲੇਟ, ਮੈਂ ਵੀਰ ਜੀ ਨੂੰ ਬੇਨਤੀ ਕਰਾਂਗਾ ਵੀਰ ਜੀ, ਆਹ ਪੈਂਫਲੇਟ ਆਏ ਨੇ ਜੀ, ਇਹ ਸਾਰੇ ਬੱਚਿਆਂ ਨੂੰ ਇੱਕ ਇੱਕ ਦੇ ਦਿਓ ਜੀ। ਇਹਦੇ ਵਿੱਚ ਬੜਾ ਹੀ ਕੀਮਤੀ ਖਜ਼ਾਨਾ ਤੁਹਾਨੂੰ ਅਸੀਂ ਵੰਡਣ ਜਾ ਰਹੇ ਹਾਂ, ਬਹੁਤ ਹੀ ਕੀਮਤੀ ਖਜ਼ਾਨਾ। ਅੱਗੇ ਅੱਗੇ ਦੇ ਦਿਓ, ਦੋ ਬੱਚਿਆਂ ਦੇ ਵੀ ਡਿਊਟੀ ਲਾ ਦਿਓ ਤਾਂ ਕਿ ਸਮਾਂ ਬਚ ਜਾਵੇ। ਇੱਧਰ ਵੀ ਦੇ ਦਿਓ ਜੀ। ਹਾਂਜੀ, ਸਾਰਿਆਂ ਕੋਲ ਇਹ ਨੀਲਾ ਪੈਂਫਲੇਟ ਪਹੁੰਚੇਗਾ। ਅਸੀਂ ਇਹਨੂੰ ਨਾਲ ਨਾਲ ਪੜਾਂਗੇ, ਨਾਲ ਨਾਲ ਵਿਚਾਰਾਂਗੇ, ਜਿੰਨਾ ਕੁ ਸਮਾਂ ਸਾਨੂੰ ਮਿਲਿਆ। ਸਾਰਿਆਂ ਨੇ ਬੜੇ ਧਿਆਨ ਨਾਲ ਚੁਕੰਨੇ ਹੋ ਕੇ ਆਪਣੇ ਚਾਰੋਂ ਕੰਨ ਖੋਲ ਕੇ ਸੁਣਨਾ ਜੀ। ਕਿੰਨੇ ਕੰਨ ਖੋਲ ਕੇ ਜੀ? ਚਾਰ ਕੰਨ। ਹੁਣ ਕੋਈ ਬੱਚਾ ਹੈਂਡ ਰੇਜ਼ ਕਰੋ, ਚਾਰ ਕੰਨ ਕਿਹੜੇ ਕਿਹੜੇ ਹੁੰਦੇ ਆ ਜੀ? ਜਿਹਦੇ ਚਾਰ ਕੰਨ ਹੈਗੇ ਹੱਥ ਖੜਾ ਕਰੋ ਜੀ। ਚਾਰ ਕੰਨ ਕਿਹਦੇ ਕੋਲ ਹੈ ਜੀ? ਹਾਂਜੀ, ਚਾਰ ਕੰਨ ਗਿਣ ਲਓ। ਸਾਰਿਆਂ ਕੋਲ ਹੈਗੇ ਜੀ, ਸਾਰਿਆਂ ਕੋਲ। ਹਾਂਜੀ, ਤੁਸੀਂ ਦੱਸੋ ਜੀ ਫਟਾਫਟ, ਜਿਹੜਾ ਹੈਂਡ ਰੇਜ਼ ਕੀਤਾ, ਫਟਾਫਟ ਖੜੇ ਹੋ ਜਾਓ। ਅਸੀਂ ਇਹ ਵੀ ਦੱਸ ਦਈਏ, ਜਿਹੜੇ ਬੱਚੇ ਵੱਧ ਤੋਂ ਵੱਧ ਸਾਨੂੰ ਰੋਕ ਕੇ ਸਵਾਲ ਪੁੱਛਣਗੇ ਜਾਂ ਪੁੱਛੇ ਹੋਏ ਸਵਾਲ ਦਾ ਜਵਾਬ ਦੇਣਗੇ, ਅਸੀਂ ਉਹਨਾਂ ਬੱਚਿਆਂ ਦੇ ਅਲੱਗ ਤੋਂ ਨਾਮ ਨੋਟ ਕਰਾਂਗੇ, ਉਹਨਾਂ ਨੂੰ ਇਨਾਮ ਵੀ ਦੇ ਕੇ ਜਾਵਾਂਗੇ। ਹਾਂਜੀ, ਕਿਹੜੇ ਚਾਰ ਕੰਨ ਹੁੰਦੇ ਆ ਜੀ? ਹਾਂਜੀ, ਨਹੀਂ, ਬੈਠ ਜਾਓ। ਦੋ ਅੱਖਾਂ, ਅੱਖਾਂ ਕੰਨ ਥੋੜਾ ਹੁੰਦੇ ਆ। ਚੌਕੰਨੇ ਆਪਾਂ ਕਹਿੰਦੇ ਹਾਂ, ਕੋਈ ਕਿਸੇ ਤੁਹਾਡਾ ਟੀਚਰ ਵੀ ਤੁਹਾਨੂੰ ਕਹਿੰਦਾ ਬੱਚਿਓ ਚੁਕੰਨੇ ਹੋ ਕੇ ਸੁਣੋ। ਚੌਕੰਨੇ ਮਤਲਬ ਦੋ ਕੰਨ ਸਰੀਰ ਦੇ, ਦੋ ਕੰਨ ਮਨ ਦੇ। ਮਨ ਦੇ ਨਾਲ ਅਸੀਂ ਇਸ ਲੈਕਚਰ ਨੂੰ ਸੁਣਾਂਗੇ, ਪੜਾਂਗੇ ਤੇ ਵਿਚਾਰਾਂਗੇ, ਠੀਕ ਹੈ, ਤਾਂ ਹੀ ਗੱਲ ਸਾਡੇ ਪੱਲੇ ਪਊਗੀ। ਸੋ ਆਪਣੇ ਚਾਰੋਂ ਕੰਨ ਖੋਲ ਕੇ ਰੱਖੋ, ਠੀਕ ਹੈ ਜੀ।
ਕੋਈ ਬੱਚਾ ਜਿਹੜਾ ਪੰਜਾਬੀ ਬਹੁਤ ਸੋਹਣੀ ਪੜ੍ਹ ਲੈਂਦਾ ਜੀ, ਹੱਥ ਖੜਾ ਕਰੋ ਜੀ। ਵਾਹਿਗੁਰੂ ਜੀ, ਬੜੇ ਬੱਚੇ, ਵਾਹ ਜੀ ਵਾਹ। ਸ਼ਹਿਰਾਂ ਵਿੱਚ ਇੰਨੇ ਹੱਥ ਨਹੀਂ ਖੜੇ ਹੁੰਦੇ ਪੰਜਾਬੀ ਵਾਲੇ। ਕੋਈ ਬੱਚਾ ਜੀ? ਚਲੋ ਕਿਸੇ ਬੱਚੀ ਨੂੰ ਬੁਲਾ ਲੈਂਦੇ ਹਾਂ ਜੀ, ਬੱਚੀਆਂ ਬਹੁਤ ਅੱਗੇ ਹੁੰਦੀਆਂ। ਆਓ ਬੱਚਿਓ, ਕਿਹੜੀ ਬੱਚੀ ਆਏਗੀ ਜੀ? ਆਓ ਬੇਟਾ, ਤੁਸੀਂ ਆਓ। ਹਾਂ, ਆ ਹੈਂਡ ਰੇਸ ਖੜਾ, ਆ ਜਾਓ। ਆ ਆ ਬੱਚੀ ਜਿਹੜੀ ਅੱਗੇ ਬੈਠੀ ਆ ਜੀ, ਆ ਜਾਓ, ਫਟਾਫਟ ਆ ਜਾਓ, ਆਓ। ਠੀਕ ਹੈ ਜੀ, ਆ ਗਿਆ ਜੀ ਸਾਰੇ ਕੋਲ ਪੈਂਪਲੇਟ ਆ ਗਿਆ ਜੀ ਸਾਰਾ? ਹੱਥ ਖੜੇ ਕਰੋ ਜਿਹਦਾ ਜਿਹਨੂੰ ਨਹੀਂ ਮਿਲਿਆ ਜੀ। ਚਲੋ, ਆ ਗਿਆ ਜੀ ਸਾਰੇ ਕੋਲ? ਹਾਂਜੀ, ਚਲੋ ਜੀ, ਇਹ ਤੁਹਾਡਾ ਬੱਚਿਓ ਅਸੀਂ ਸੈਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਸਾਰੇ ਨੂੰ ਧਿਆਨ ਨਾਲ ਪੜੋ, ਉੱਪਰ ਕੀ ਲਿਖਿਆ ਜੀ? ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ। ਇਧਰੋਂ ਆਵਾਜ਼ ਨਹੀਂ ਆ ਰਹੀ ਬੱਚਿਓ, ਧਿਆਨ ਦਿਓ ਤੁਸੀਂ ਵੀ ਸਾਰੇ, ਨਾਲ ਨਾਲ ਸੁਣੀ ਜਾਓ, ਨਾਲ ਨਾਲ ਪੜ੍ਹੀ ਜਾਓ। ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ, ਤੁਹਾਨੂੰ ਪਤਾ ਹੈ।